ਬੀਤੇ ਦਿਨੀਂ ਬਠਿੰਡਾ ਜ਼ਿਲ੍ਹੇ ਦੇ ਕਸਬਾ ਮੋੜ ਮੰਡੀ ਦੇ ਵਿੱਚ ਬਾਈ ਸਾਲਾ ਨੌਜਵਾਨ ਦੀਪ ਸਿੰਘ ਦਾ ਮੋਟਰਸਾਈਕਲ ਸਵਾਰ ਹਮਲਾਵਰਾਂ ਦੇ ਵੱਲੋਂ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦੀ ਜੇਰੇ ਇਲਾਜ ਮੌਤ ਹੋ ਗਈ। ਇਸ ਮੌਕੇ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਮਲਾਵਰਾਂ ਦੇ ਉਹਨਾਂ ਦੇ ਲੜਕੇ ਨੂੰ ਤਾਂ ਮਾਰਿਆ ਹੈ ਕਿਉਂਕਿ ਉਹਨਾਂ ਦਾ ਲੜਕਾ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦਾ ਸੀ, ਜਿਸ ਕਰਕੇ ਉਸ ਦੀ ਪਹਿਲਾਂ ਵੀ ਇਹਨਾਂ ਨਾਲ ਕਈ ਵਾਰ ਰੰਜਿਸ਼ ਹੋਈ ਸੀ, ਜਿਸ ਦਾ ਬਦਲਾ ਲੈਣ ਦੇ ਲਈ ਉਹਨਾਂ ਦੇ ਵੱਲੋਂ ਸਾਡੇ ਚਾਰ ਭੈਣਾਂ ਦੇ ਭਰਾ ਦੀਪ ਸਿੰਘ ਦੀ ਹੱਤਿਆ ਕਰ ਦਿੱਤੀ ਹੈ। ਪਰਿਵਾਰ ਦੇ ਵੱਲੋਂ ਹੁਣ ਪੁਲਿਸ ਨੂੰ ਗੁਹਾਰ ਲਗਾਉਂਦਿਆਂ ਹੋਇਆਂ ਇਨਸਾਫ ਦੀ ਮੰਗ ਕੀਤੀ ਗਈ ਹੈ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੁਹਾਰ ਵੀ ਲਗਾਈ ਗਈ ਹੈ। ਇਸ ਦੌਰਾਨ ਮੋੜ ਮੰਡੀ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਤੁਰੰਤ ਹੀ ਚਾਰ ਬਾਈ ਨੇਮ ਅਤੇ ਛੇ ਅਣਪਛਾਤੇ ਹਮਲਾਵਰਾਂ ਦੇ ਉੱਪਰ ਮੁਕੱਦਮਾ ਦਰਜ ਕਰਦਿਆਂ ਹੋਇਆਂ ਪਹਿਲਾਂ ਇੱਕ ਮੁਲਜ਼ਮ ਆਕਾਸ਼ਦੀਪ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਚਾਰ ਹੋਰ ਮੁਲਜ਼ਮਾਂ ਨੂੰ ਚੌਵੀ ਘੰਟੇ ਅੰਦਰ ਉਹਨਾਂ ਨੇ ਕਿਹਾ ਗ੍ਰਿਫਤਾਰ ਕਰ ਲਿਆ ਹੈ।
ਹਾਂ, ਮੇਰਾ ਨਾਮ ਇੰਦਰਜੀਤ ਹੈ ਵੀਰੇ।
ਕੀ ਨਾਮ ਹੈ ਤੁਹਾਡਾ? ਜਿਹੜਾ ਮੁੰਡਾ ਡੈਥ ਹੋਈ ਹੈ ਤੇ ਤੁਹਾਡਾ ਕੀ ਲੱਗਦਾ ਸੀ?
ਮੇਰਾ ਭਰਾ ਗਾ ਬਈ।
ਕੀ ਵੀ ਕੀ ਗੱਲ ਹੋਈ?
ਹਾਏ, ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ, ਚਿੱਟਾ ਚੁੱਟਾ ਵੇਚਦੇ ਸੀਗੇ। ਇਹ ਰੋਕਦਾ ਰੋਕਦਾ ਸੀਗਾ ਇਹਨੂੰ, ਕਹਿੰਦੇ ਦੇਖਾਂਗੇ। ਵੱਢ ਕੇ ਦਹੀਂ ਲੈਣ ਗਿਆ ਗਾ, ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ। ਹਾਏ ਵੀਰੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਚਾਹੀਦਾ ਵੀਰੇ, ਸਾਨੂੰ ਕੁਛ ਨਹੀਂ ਚਾਹੀਦਾ ਗਾ। ਅਸੀਂ ਚਾਰ ਭੈਣਾਂ ਗੀਆਂ, ਇੱਕ ਹੀ ਭਰਾ ਸੀ ਸਾਡੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਵੀਰੇ। ਹਾਏ ਰੱਬਾ।
ਕੀ ਨਾਮ ਹੈ ਤੁਹਾਡਾ?
ਜਸਕਰਨ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਹਾਡਾ ਡੈਥ ਹੋਈ ਹੈ, ਕੌਣ ਸੀ?
ਅਹ ਮੇਰੇ ਸਕੇ ਸਾਲਾ ਜੀ ਸਨ।
ਅੱਛਾ।
ਤੇ ਇੱਥੇ ਜੋ ਮੁੰਡੇ ਮਾਨਸਾ ਤੋਂ ਆ ਕੇ ਜਾਂ ਕੋਈ ਹੋਰ ਗਰੁੱਪਾਂ ਦੇ ਸੀਗੇ, ਜਿਨ੍ਹਾਂ ਦੀਆਂ ਇੰਸਟਾਗ੍ਰਾਮ ਤੇ ਮੈਂ ਹੁਣ ਆਈਡੀਆਂ ਵੀ ਦੇਖੀਆਂ ਨੇ, ਤੇ ਬਹੁਤ ਹੀ ਯਾਨੀ ਕਿ ਇੱਕ ਜਿਵੇਂ ਜਿੱਦਾਂ ਗੈਂਗਸਟਰ ਹੁੰਦੇ ਨੇ, ਐਦਾਂ ਦੇ ਟਾਈਪ ਦੇ ਬੰਦੇ ਸੀਗੇ, ਤੇ ਜੋ ਇੱਥੇ ਨਸ਼ੇ ਅ, ਦੀ ਸਪਲਾਈ ਕਰਦੇ ਸੀ। ਤੇ ਮੇਰੇ ਸਾਲਾ ਅਕਸਰ ਹੀ ਉਹਨਾਂ ਨੂੰ ਕਹਿੰਦਾ ਸੀ, ਭਾਈ ਤੁਸੀਂ ਇਹ ਕੰਮ ਨਾ ਕਰੋ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਦੇਖ ਲਾਂਗੇ। ਤੇ ਕ- ਚੌਦਾਂ ਤਰੀਕ ਨੂੰ ਰਾਤ ਅ, ਤਕਰੀਬਨ ਨੌ ਕੁ ਵਜੇ ਤੋਂ ਬਾਅਦ ਦੀ ਗੱਲ ਹੈ, ਤੇ ਇਹ ਘਰੇ ਆਪਦੇ ਬਾਪੂ ਦੇ ਲਈ ਅ, ਮਤਲਬ ਕਿ ਚੌਲ ਬਣਾ ਕੇ ਗਿਆ ਸੀਗਾ, ਜਾਣੀ ਕਿ ਮੇਰੇ ਸਹੁਰਾ ਸਾਹਿਬ ਦੇ ਲਈ, ਤੇ ਕਹਿੰਦਾ ਮੈਂ ਦਹੀਂ ਫੜ ਲਿਆ ਮਾਂ ਉੱਧਰੋਂ, ਮਤਲਬ ਹਜੇ ਗਿਆ ਹੀ ਸੀ, ਉੱਧਰ ਜਾਣ ਹੀ ਨਹੀਂ ਦਿੱਤਾ, ਤੇ ਰਾਹ ਦੇ ਵਿੱਚ ਹੀ ਕਿਸੇ ਨੇ ਸੀ I D ਦਿੱਤੀ ਵੀ ਬਾਹਰ ਫਿਰਦਾ ਹੈਗਾ, ਤੇ ਬਸ ਫਿਰ ਕਿਰਪਾਨਾਂ ਕੀ ਮਤਲਬ ਕਿ ਰਾੜ ਬਹੁਤ ਬੁਰੀ ਹਾਲਤ ਨਾਲ ਮਾਰਿਆ, ਦੇਖਣ ਵਾਲੀ ਹਾਲਤ ਨਹੀਂ, ਅੱਖਾਂ ਦੇ ਵਿੱਚ ਅੱਖਾਂ ਵੀ ਨਹੀਂ ਦੇਖਣ ਯੋਗ, ਦੰਦ ਕੱਢ ਦਿੱਤੇ, ਬੁਰਾ ਹਾਲ ਹੈਗਾ। ਪੰਜ ਭੈਣਾਂ ਦਾ ਇਕੱਲਾ ਭਰਾ ਸੀ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਤੇ ਮੈਂ ਧੰਨਵਾਦ ਵੀ ਕਰਦਾ ਪੁਲਿਸ ਦਾ ਜਿਨ੍ਹਾਂ ਨੇ ਪੰਜ ਬੰਦੇ ਚੱਕ ਵੀ ਲਏ, ਤੇ ਬਹੁਤ ਸੋਹਣਾ ਕਾਰਜ ਕਰ ਰਹੀ ਹੈ ਮੌੜ ਅ, ਥਾਣੇ ਦੀ ਪੁਲਿਸ, ਤੇ ਬਹੁਤ ਬਹੁਤ ਧੰਨਵਾਦ ਜੀ। ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਅਸੀਂ ਕੁਛ ਨਹੀਂ ਚਾਹੀਦਾ।
ਤੇ ਕਤਲ ਦਾ ਮਾਮਲਾ ਸੀ, ਕੀ ਮਾਮਲਾ ਸੀ?
ਇਹ ਕੱਲ੍ਹ ਇੱਕ ਮੁਕੱਦਮਾ ਨੰਬਰ ਚਾਲੀ ਦਰਜ ਹੋਇਆ ਸੀ ਮੌੜ ਮੰਡੀ ਵਿਖੇ, ਜਿਹਦੇ 'ਚ ਇੱਕ ਲੜਕੇ ਦੀਪ ਸਿੰਘ ਦਾ ਕਤਲ ਹੋ ਗਿਆ ਸੀਗਾ, ਜਿਹਦੇ 'ਚ ਕਿ ਚਾਰ ਦੋਸ਼ੀ ਬ- ਬਾਈ ਨੇਮ ਲਿਖਾਏ ਸੀ ਤੇ ਕੁਛ ਅਣਪਛਾਤੇ ਸੀ। ਉਹਦੇ 'ਚੋਂ ਕੱਲ੍ਹ ਅਸੀਂ ਸਾਡੀ ਟੀਮ ਨੇ ਇੱਕ ਤਾਂ ਦੋਸ਼ੀ ਹੈਗਾ ਬਾਈ ਨੇਮ ਆਕਾਸ਼ਦੀਪ ਸਿੰਘ son of Sukhwinder Singh ਵਾਸੀ ਮਾਨਸਾ ਦਾ, ਤੇ ਬਾਕੀ ਹੋਰ ਜਿਹੜੇ ਛੇ ਅਣਪਛਾਤੇ ਤੁਸੀਂ ਚਾਰ ਆਇਡੈਂਟੀਫਾਈ ਕਰ ਲਏ, ਜਿਨ੍ਹਾਂ ਦੇ ਨਾਂ ਹੈਗੇ ਆਕਾਸ਼ਦੀਪ ਖਾਨ son of Jasvir Khan, Arjun Kumar son of Durga Das, Samohan Singh son of Kala Ram, ਹਿਮਾਂਸ਼ੂ son of Vijay Kumar, ਇਹ ਵੀ ਮਾਨਸਾ ਦੇ ਰਹਿਣ ਵਾਲੇ ਆ, ਜੋ ਕੱਲ੍ਹ ਇਹਨਾਂ ਦੀ ਅਰੈਸਟ ਪਾ ਕੇ ਇਹਨਾਂ ਤੋਂ ਅਸੀਂ ਵੈਪਨ ਵਗੈਰਾ ਰਿਕਵਰ ਕਰਵਾ ਲਏ ਤੇ ਅਗਲੀ ਤਫਤੀਸ਼ ਜਾਰੀ ਹੈ।
ਇਹ ਪਹਿਲਾਂ ਵੀ ਕ੍ਰਾਈਮ ਚੱਲਿਆ ਆਇਆ ਹੋਇਆ ਹੈ?
ਇਹ ਜਿਹੜੇ ਅਸੀਂ ਪੰਜ ਕੱਲ੍ਹ ਅਰੈਸਟ ਕੀਤੇ ਆ ਤੇ ਇਹਨਾਂ ਚੋਂ ਬਸ ਇੱਕ ਤੇ ਆਕਾਸ਼ਦੀਪ ਖਾਨ ਤੇ ਇੱਕ ਸਿਟੀ ਵਨ ਮਾਨਸਾ ਮੁਕੱਦਮਾ ਦਰਜ ਹੈ ਲੜਾਈ ਝਗੜੇ ਦਾ। ਬਾਕੀ ਹੋਰ ਇਹਨਾਂ ਦੇ ਖਿ- ਕਿਸੇ ਦੇ ਖਿਲਾਫ ਕੋਈ ਮੁਕੱਦਮਾ ਦਰਜ ਰਜਿਸਟਰ ਨਹੀਂ ਹੋਣਾ ਪਾਇਆ ਗਿਆ।
ਉਹ ਟੋਟਲ ਮੈਂਬਰ ਕਿੰਨੇ ਹੈਗੇ?
ਟੋਟਲ ਹੁਣ ਤੱਕ ਜੀ ਅਸੀਂ ਅੱਠ ਬੰਦੇ, ਇਹਦੇ 'ਚ ਚਾਰ ਬੰਦੇ ਪਹਿਲਾਂ ਸੀ, ਚਾਰ ਬੰਦੇ ਹੋਰ, ਟੋਟਲ ਅੱਠ ਬੰਦੇ ਹੋ ਚੁੱਕੇ। ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ, ਜੇ ਕੋਈ ਹੋਰ ਬੰਦਾ ਇਹਦੇ 'ਚ ਆਇਡੈਂਟੀਫਾਈ ਹੋਊਗਾ ਤਾਂ ਉਹ ਨੋਮੀਨੇਟ ਕਰ ਦਾਂਗੇ।